ਪੰਜਾਬੀ ਗਾਇਕ ਆਰਨੀਤ ਆਪਣੀ ਟੀਮ ਸਮੇਤ ਹੜ੍ਹ ਪ੍ਰਭਾਵਿਤ ਖੇਤਰ ਪੁਲੱਥ ਦੇ ਪਿੰਡ ਕੂਕਾ ਵਿਖੇ ਪਹੁੰਚੇ ਜਿੱਥੇ ਉਹਨਾਂ ਵੱਲੋਂ ਪੀੜਤ ਪਰਿਵਾਰਾਂ ਨੂੰ ਸਮਗਰੀ ਭੇਟ ਕੀਤੀ ਗਈ ਇਸ ਮੌਕੇ ਉਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਗੱਲਬਾਤ ਕੀਤੀ ਅਤੇ ਕਿਹਾ ਕਿ ਉਹ ਅਨਸਾਨੀਅਤ ਦੀ ਸੇਵਾ ਵਿੱਚ ਉਨੀ ਦੇਰ ਤੱਕ ਯਤਨਸ਼ੀਲ ਰਹਿਣਗੇ ਜਿੰਨੀ ਦੇਰ ਤੱਕ ਹੜ੍ਹ ਪੀੜਤ ਪਰਿਵਾਰ ਆਪਣੇ ਪੈਰਾਂ ਤੇ ਖੜੇ ਨਹੀਂ ਹੋ ਜਾਂਦੇ ਇਹ ਹਾਲਾਤ ਬਹੁਤ ਜ਼ਿਆਦਾ ਮਾੜੇ ਆਸੀਂ ਹੁਣੇ ਜਿਵੇਂ ਜਿਵੇਂ ਲੰਘ ਕੇ ਆ ਰਹੇ ਸੀਗੇ ਮਤਲਬ ਇੱਕ ਤਾਂ ਫੋਨਾਂ ਚੋਂ ਵੀਡੀਓ ਵੇਖਦੇ ਆਂ ਪਰ ਇੱਥੇ ਐਕਚੁਅਲ ਆ ਕੇ ਜਦੋਂ ਵੇਖਦੇ ਆਂ ਨਾ ਸੋ ਇਹ ਦਰਦ ਵੇਖਿਆ ਨਹੀਂ ਜਾਂਦਾ ਅਸੀਂ ਚਲੋ ਇਨਸਾਨ ਅਸੀਂ ਤਾਂ ਫੇਰ ਵੀ ਕੋਈ ਆਪਣੇ ਲੋਕਾਂ ਨੂੰ ਛਪਣ ਲਈ ਜਗ੍ਹਾ ਬਣਾ ਲੈਨੇ ਆ ਤੇ ਜਦੋਂ ਆਪਣਾ ਮਾਲ ਡੰਗਰ ਸਾਰਾ ਰੋਡ ਤੇ ਖੜਿਆ ਹੋ ਕਿਉਂਕਿ ਉਹ ਬੇਜਵਾਨ ਨੇ ਉਹ ਤਾਂ ਕਿਸੇ ਨੂੰ ਬੋਲ ਕੇ ਵੀ ਦੱਸ ਸਕਦੇ ਸੋ ਇਹ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਸੋ ਪਰਮਾਤਮਾ ਮਿਹਰ ਕਰੇ ਜਲਦੀ ਇਹ ਹਾਲਾਤ ਠੀਕ ਹੋਣ ਕਿਉਂਕਿ ਸਾਰਾ ਕੁਝ ਸਾਡੇ ਡੰਗਰ ਪਸ਼ੂਆਂ ਨਾਲ ਸਾਡੀ ਖੇਤੀ ਧੰਧਿਆਂ ਨਾਲ ਹੀ ਸਾਰਾ ਕੁਝ ਜੁੜਿਆ ਹੋਇਆ ਸਾਰੇ ਕੰਮ ਉਸ ਤੋਂ ਬਾਅਦ ਹੀ ਚੱਲਦੇ ਜੇ ਸਾਡੀ ਖੇਤੀ ਚੌਂਦੀ ਹੈ ਸੋ ਵਾਹਿਗੁਰੂ ਜਲਦੀ ਮਿਹਰ ਕਰਨ ਵਾਸਤੇ ਇਹੀ ਅਰਦਾਸ ਕਰਨਾ ਕਿ ਸਮਾਜ ਦੀ ਸੰਤਾਨ ਨੂੰ ਲੋਕ ਬਿਲਕੁਲ ਕਿਸੇ ਵਰਗੀਤੀ ਜਾਰੀ ਹੈ ਇਸ ਘੜੀ ਵਿੱਚ ਹਾਂਜੀ ਇਸ ਗੱਲ ਨੂੰ ਤਾਂ ਪੰਜਾਬ ਆਪਣਾ ਜਾਣਿਆ ਜਾਂਦਾ ਸੋ ਜਦੋਂ ਕੋਈ ਮਾੜਾ ਵਕਤ ਜਿੰਨੇ ਵਾਰ ਵੀ ਜਦੋਂ ਵੀ ਆਇਆ ਸੋ ਸਾਰੇ ਪੰਜਾਬੀ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਸੋ ਇਹੀ ਪੰਜਾਬ ਦੀ ਇੱਕ ਪਛਾਣ ਆ ਸੋ ਚਲੋ ਬਾਕੀ ਵਾਹਿਗੁਰੂ ਸਭ ਦਾ ਪਲਾ ਕਰੂਗਾ ਜਲਦੀ ਸਭ ਠੀਕ ਹੋਣਾ ਜੀ ਤੁਹਾਡੇ ਵੱਲੋਂ ਅੱਜ ਦੀ ਸत्कार ਦੀ ਜਿਹੜੀ ਸੇਵਾ ਕੀਤੀ ਹੈ ਹਾਂਜੀ ਅਸੀਂ ਜਿਹੜਾ ਜੋ ਪਰਮਾਤਮਾ ਨੇ ਹੁਕਮ ਲਾਇਆ ਜੀ ਤੇ ਸਭਾ ਜਮ ਖਾਣ ਪੀਣ ਵਾਲੀਆਂ ਚੀਜ਼ਾਂ ਲੈ ਕੇ ਆਏ ਆ ਜੀ ਆਪਣੇ ਵੱਲੋਂ ਬਾਕੀ ਜੋ ਵੀ ਇੱਥੇ ਸੰਗਤ ਦਾ ਅਸੀਂ ਅੱਜ ਪਹਿਲੇ ਦਿਨ ਆਏ ਆ ਸਾਨੂੰ ਇਹ ਵੀ ਇੱਥੇ ਆ ਕੇ ਤੁਹਾਨੂੰ ਥੋੜਾ ਪਤਾ ਲੱਗੇ ਵੀ ਕੀ ਕੀ ਚੀਜ਼ ਚਾਹੀਦੀ ਹੈ ਜੋ ਜੋ ਸਾਡੀ ਸੇਵਾ ਲਾਉਣ ਦਾ ਸੀ ਮਤਲਬ ਹਾਜ਼ਰ ਹੋਵਾਂਗੇ ਨਾ ਚਰਨਾ ਜੀ ਥੈਂਕ ਯੂ ਸਰ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਦਰਮਿਆਨ ਅੱਜ ਪੰਜਾਬ ਦੇ ਉੱਗੇ ਗਾਇਕ ਅਰਨੈਤ ਪੁੰਤ ਨੇ ਔਰ ਉਹਨਾਂ ਦੀ ਟੀਮ ਸਾਡੇ ਦਰਮਿਆਨ ਪੂਰੀ ਤਗੜੀ ਇੱਕ ਟੀਮ ਪੁੰਤੀ ਆ ਔਰ ਜੋ ਇਸ ਤਰਾਸਦੀ ਦੇ ਵਿੱਚ ਜੋ ਹਾਲਾਤ ਬਣੇ ਨੇ ਉਹਦਾ ਜਾਇਜ਼ਾ ਲੈਣ ਵਾਸਤੇ ਉਹਨਾਂ ਦੀ ਸਹਾਇਤਾ ਕਰਨ ਵਾਸਤੇ ਹੜਪੀਟਾਂ ਦੀ ਸਹਾਇਤਾ ਵਾਸਤੇ ਬਹੁਤ ਸਾਰੀਆਂ ਰਸਦਾਂ ਤੇ ਬਹੁਤ ਸਾਰੇ ਵਿਚਾਰ ਤੇ ਬਹੁਤ ਬਹੁਤ ਕੁਝ ਲੈ ਕੇ ਆਏ ਨੇ ਪ੍ਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਤੇ ਇਦਾਂ ਹੀ ਸੇਵਾ ਕਰਦੇ ਰਹਿਣ ਜਿੱਥੇ-ਜਿੱਥੇ ਕੋਈ ਪ੍ਰੋਬਲਮ ਆਂਦੀ ਹੈ ਉੱਥੇ-ਉੱਥੇ ਹਾਜ਼ਰ ਹੋਣ ਔਰ ਪ੍ਰਮਾਤਮਾ ਇਹਨਾਂ ਨੂੰ ਵਲਵਖਸ਼ੇ ਹੋਰ ਨਨ ਤਰੱਕੀ ਵਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪਣੇ ਵੱਡੇ ਵੀਰ ਬਾਈ ਆਰਨੇਦ ਦਾ ਆਪਣੇ ਹਲਕਾ ਪਲਾਟ ਜਿਲ੍ਹਾ ਕਪੂਰਥਲਾ ਵਿੱਚ ਆਉਣ ਤੇ ਧੰਨਵਾਦ ਕਰਦਾ ਤੇ ਮੈਂ ਬਾਈ ਕਿਕੀ ਢਿੱਲੋ ਕਿਕੀ ਪੱਡਾ ਲਖਣ ਕੇ ਪੱਡੇ ਤੋਂ ਬਾਈ ਦਾ ਧੰਨਵਾਦ ਕਰਦਾ ਜਿਹੜਾ ਵਿਸ਼ੇਸ਼ ਤੌਰ ਤੇ ਇੱਥੇ ਸਾਡੇ ਹਾਲਾਤ ਦਿਖਾਈ ਨੇ ਬਜੂਦਾ ਦੇ 27 28 ਕਿਲੋਮੀਟਰ ਬੰਨਤੇ ਬਾਈ ਪੂਰਾ ਤੁਸੀਂ ਆਪ ਦੇਖਿਆ ਕਿ ਡੰਗਰਾ ਦਾ ਜੋ ਹਾਲਾਤ ਇੰਨੇ ਨੇ ਨਾਲ ਦੀ ਲਗਾਤਾਰ بارش ਹੋ ਰਹੀ ਹੈ ਤੇ ਮੈਂ ਬਾਈ ਕਿੱਕੀ ਪੱਡੇ ਦਾ ਧੰਨਵਾਦ ਕਰਦਾ ਜੋ ਬਾਈ ਨੂੰ ਸਾਡੇ ਮੌਜੂਦਾ ਹਾਲਾਤਾਂ ਨਾਲ ਜਾਣੂ ਕਰਾਇਆ ਤੇ ਬਾਈ ਵੀ ਦਰਦ ਰੱਖਦਾ ਕਿਸਾਨੀ ਨਾਲ ਵੀ ਦਰਦ ਰੱਖਦਾ ਹੈ ਜ਼ਿਮੀਂਦਾਰੀ ਨਾਲ ਵੀ ਦਰਦ ਰੱਖਦਾ ਬਾਈ ਦੀ ਸ਼ੁਰੂਤ ਦੇਖਿਆ ਕਿ ਬਾਈ ਇੱਕ ਜਮੀਨ ਹੀ ਲੈਵਲ ਤੋਂ ਉੱਠਿਆ ਬੰਦਾ ਤੇ ਮੈਂ ਬਾਈ ਦੇ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਦਾ ਤੇ ਆਪਣੇ ਜਿਹੜੇ ਸਾਰੇ ਬਾਈ ਆਏ ਨੇ ਮੈਂ ਸਾਰਿਆਂ ਦਾ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਦਾ ਉਸ ਵਾਹਿਗੁਰੂ ਕੀ ਅਰਦਾਸ ਕਰਦਾ ਕੇ ਬਾਈ ਬਾਈ ਰੀ ਚੜਦੀ ਕਲਾ ਚ ਗੁਰੂ ਨਾਨਕ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਅਗੇ ਅਰਦਾਸ ਕਰਦਾ ਕਿ ਇਹਨਾਂ ਵੀਰਿਆਂ ਨੂੰ ਚੜਦੀ ਕਲਾ ਰੱਖਣ ਕਿਉਂਕਿ ਇਹ ਸਾਡੇ ਔਖੀ ਘੜੀ ਦੇ ਵਿੱਚ ਸਾਡੀ ਬਾਹ ਫੜਨ ਆਏ ਨੇ ਕਿਉਂਕਿ ਜੋ ਕੋਈ ਆਪਣਾ ਭੈਣ ਭਰਾ ਹੁੰਦਾ ਆਪਣਾ ਦਰਦ ਲੈ ਕੇ ਸਾਡਾ ਦਰਦ ਸੁਣਨਾ ਹੁੰਦਾ ਤੇ ਮੈਂ ਬਾਈ ਦਾ ਇੱਥੇ ਆਉਣ ਤੇ ਦਿਲੋਂ ਧੰਨਵਾਦ ਕਰਦਾ ਤੇ ਬਾਈ ਦੇ ਨਾਲ ਜਿੰਨੇ ਵੱਡੇ ਬਾਈ ਛੋਟੇ ਬਾਈ ਇਹ ਸਾਰਿਆਂ ਦਾ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ